ਅੱਗੇ ਮਾੜਾ ਜਿਹਾ ਨਾ ਫਰੰਟ ਸੀਸੇ ਤੇ ਮਾੜੀ ਜਿਹੀ ਨਿਗਾਹ ਮਰਾ ਦੀ ਬਾਈ, ਸਾਰੇ ਸੀਸੇ ਨਾਲ ਦੇ, ਫਰੰਟ ਵਾਲਾ ਵੀ ਨਾਲ ਦਾ, ਹਲਕੀ ਜਿਹੀ ਤਰੇੜ ਆ ਬਾਈ, ਉਹ ਪਹਿਲਾਂ ਦੱਸਤਾ। ਉਹ ਜੇ ਮੌਕੇ ਤੇ ਕਹੋਗੇ ਤਾਂ ਬਦਲਾ ਕੇ ਦੇ ਦੇ। ਗੋਡੇ ਪਿੱਲਰ ਫੱਟੀ ਫੁੱਟੀ ਸਾਰਾ ਕੁਝ ਨਾਲ ਦਾ ਬਾਈ, ਸੀਲਡ, ਇੰਜਨ ਬਿਲਕੁਲ ਸੁੱਕਾ ਜਮਾ, 1 ਰੁਪਿਆ ਨਹੀਂ ਲਾਉਣਾ ਤੁਸੀਂ, ਕਹਿਣ ਦਾ ਮਤਲਬ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰੋ, ਤੁਹਾਡਾ ਸਵਾਗਤ ਆ PB03 car ਬਾਜ਼ਾਰ, ਪਿੰਡ Salabutpura। ਲੈ ਵੀ ਗੁਰਭੇਜ, ਮਾੜੀ ਜਿਹੀ ਕਰਾਂ ਨਿਗਾਹ ਮਰਵਾ ਦੇ ਗੱਡੀ ਤੇ, ਘੈਂਟ ਗੱਲਬਾਤ ਆ ਬਾਈ। 2014 ਮਾਡਲ ਹੈ, ਪੰਜਾਬ ਨੰਬਰ, ਬਿਲਕੁਲ ਓਕੇ। ਜਿਹੜੇ ਫਰੰਟ ਵਾਲੇ ਟਾਇਰ ਆ ਬਾਈ, ਉਹ ਬਿਲਕੁਲ ਨਵੇਂ ਆ, ਤੇ ਜਿਹੜੇ ਮਗਰਲੇ ਟਾਇਰ ਆ ਬਾਈ, ਉਹ ਐ ਮੰਨ ਲਓ ਵੀ ਉਹਨਾਂ ਦੀ ਹਾਲਤ ਪਈ ਹੈਗੀ ਤਕਰੀਬਨ ਤਕਰੀਬਨ 80 85 ਪੈਸੇ। ਲੈ ਵੀ ਇੱਧਰ ਬਾਹਰ ਦੀ ਮਾੜੀ ਜਿਹੀ ਕਰਾਂ ਅੰਦਰ ਨਿਗਾਹ ਮਰਾਈ, ਸਲੋ ਮੋਸ਼ਨ ਤੇ ਗੱਡੀ ਦਿਖਾ ਦੇ। ਮਿਊਜ਼ਿਕ ਸਿਸਟਮ ਕੰਪਨੀ ਫਿਟਡ ਵਾਲਾ, VDI 2014 model, seat cover ਜਮਾ ਨਵੇਂ ਆ, ਇੰਟੀਰੀਅਰ ਜਮਾ ਸਾਫ ਸੁਥਰਾ। ਜਿੰਨੀ ਮਿੱਤਰੋ ਗੱਲਬਾਤ ਹੁੰਦੀ ਆ ਗੱਡੀ ਦੇ ਵਿੱਚ, ਉਹਨੂੰ ਵੀ ਦੱਸਦੇ ਆ ਆਪਾਂ, ਵੱਧ ਘੱਟ ਗੱਲ ਕੋਈ ਨਹੀਂ ਹੁੰਦੀਗੀ। ਬਿਲਕੁਲ ਓਕੇ ਗੱਡੀ ਆ, 2014 ਮਾਡਲ ਡਿਜ਼ਾਇਰ, ਪੰਜਾਬ ਨੰਬਰ ਆ, VDI ਆ, ਘੈਂਟ ਗੱਲਬਾਤ ਆ। ਇੱਕ ਮਿੰਟ ਗੁਰਭੇਜ, ਇੱਕ ਆਹ ਚੀਜ਼ ਤੇ ਮਰਾਈ ਨਿਗਾਹ ਆ ਬਾਈ, ਕਿਸੇ ਨੇ ਸ਼ੌਂਕ ਨਾਲ ਰੱਖੀ ਵੀ ਸੀ ਆ ਨਾ, ਇਹ ਵੀ ਪੱਟੀ ਲਵਾਈ ਵੀ ਹੈ, ਜਗਦੀ ਹੈ ਰਾਤ ਨੂੰ ਗੁਰਭੇਜ ਵੀਰੇ, ਬਹੁਤ ਸੋਹਣਾ ਕਲਰ ਕੱਢਦੀ ਹੈਗੀ, ਬਹੁਤ ਸੋਹਣਾ। ਲੈ ਵੀ ਇੰਜਨ ਗੇਅਰ ਡਿੱਗੀ ਵਗੈਰਾ, ਲੈ ਵੀ ਸੀਲਡ ਆ ਸਾਰਾ ਕੁਝ ਜਮਾ, ਸਾਰੀ ਗੱਡੀ ਸੀਲਡ ਮਿਲ ਜੂਗੀ, ਕਿਤੋਂ ਗਲੀ ਸੜੀ ਨਹੀਂ, ਬਿਲਕੁਲ ਓਕੇ ਜਮਾ, ਹਾਲਤ ਪੂਰੀ ਵਧੀਆ ਗੱਡੀ ਦੀ। 2014 ਮਾਡਲ, ਸਾਰੇ ਸੀਸੇ ਨਾਲ ਦੇ ਆ। ਆ ਜਾ ਵੀ ਗੁਰਭੇਜ, ਓਰੀਜਨਲ VDI। ਲੈ ਵੀ ਅੱਗੇ ਮਾੜਾ ਜਿਹਾ ਨਾ ਫਰੰਟ ਸੀਸੇ ਤੇ ਮਾੜੀ ਜਿਹੀ ਨਿਗਾਹ ਮਰਾ ਦੀ ਬਾਈ, ਸਾਰੇ ਸੀਸੇ ਨਾਲ ਦੇ, ਫਰੰਟ ਵਾਲਾ ਵੀ ਨਾਲ ਦਾ, ਹਲਕੀ ਜਿਹੀ ਤਰੇੜ ਆ ਬਾਈ, ਉਹ ਪਹਿਲਾਂ ਦੱਸਤਾ। ਉਹ ਜੇ ਮੌਕੇ ਤੇ ਕਹੋਗੇ ਤਾਂ ਬਦਲਾ ਕੇ ਦੇ ਦਿਆਂਗੇ ਬਾਈ, ਉਹ ਆਪਾਂ ਰੇਟ 'ਚ ਉਹੋ ਜਿਹੀ ਗੱਲਬਾਤ ਕਰ ਲਾਂਗੇ। ਲੈ ਵੀ ਮਰਵਾਈ ਕਰਨ ਨਿਗਾਹ, ਬੈਟਰੀ ਬਾਈ ਪੂਰੀ ਸੋਹਣੀ ਆ, ਓਕੇ ਆ ਬੈਟਰੀ ਜਮਾ। ਗੋਡੇ ਪਿੱਲਰਾਂ ਤੇ ਨਿਗਾਹ ਮਰਾ ਦੇ ਗੁਰਭੇਜ ਵੀਰੇ, ਗੋਡੇ ਪਿੱਲਰ ਫੱਟੀ ਫੁੱਟੀ ਸਾਰਾ ਕੁਝ ਨਾਲ ਦਾ ਬਾਈ, ਸੀਲਡ, ਇੰਜਨ ਬਿਲਕੁਲ ਸੁੱਕਾ ਜਮਾ, 1 ਰੁਪਿਆ ਨਹੀਂ ਲਾਉਣਾ ਤੁਸੀਂ, ਕਹਿਣ ਦਾ ਮਸਲਾ ਵੀ ਜਮਾ ਬਿਲਕੁਲ ਓਕੇ ਗੱਡੀ ਹੈਗੀ। ਹਾਂ, ਸਰਵਿਸ ਕਰਾਉਣ ਵਾਲੀ ਆ, ਸਰਵਿਸ ਆਪਾਂ ਤੁਹਾਨੂੰ ਪਹਿਲਾਂ ਦੱਸਤਾ ਬਾਈ, ਸਰਵਿਸ ਉਹਨੂੰ ਕਰਾਉਣੀ ਪਊਗੀ ਮਿੱਤਰੋ, ਜਿਹੜਾ ਵੀ ਗੱਡੀ ਖਰੀਦੂਗਾ। ਸਰਵਿਸ ਬਾਈ ਜੇ ਹੋਈ ਵੀ ਹੁੰਦੀ ਤਾਂ ਆਪਾਂ ਦੱਸ ਦਿੰਨੇ ਆ, ਕਰਾਉਣ ਵਾਲੀ ਆ। ਆਹ ਚੀਜ਼ ਬਿਲਕੁਲ ਓਕੇ ਆ ਬਾਈ। VDI, ਚਿੱਟਾ ਕਲਰ, ਪੰਜਾਬ ਨੰਬਰ ਤੇ 2014 ਮਾਡਲ ਆ, ਸਾਰੇ ਸੀਸੇ ਨਾਲ ਦੇ ਆ। ਤੇ ਵੀ ਮਿੱਤਰੋ, ਜਿਹੜੀ ਗੱਡੀ ਦੀ ਡਿਮਾਂਡ ਆ ਉਹ 3,40,000 ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।